ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਫੱਗਣ ਦੇ ਮਹੀਨੇ ਦੀ ਸੰਗਰਾਂਦ ਹੈ। ਪੋਹ ਦਾ ਮਹੀਨਾ ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਬਹੁਤ ਹੀ ਖੁਸ਼ੀ ਭਰਿਆ ਨਿਕਲਿਆ ਔਰ ਸਭ ਲਈ ਹੀ ਪਰਮਾਤਮਾ ਫੱਗਣ ਦੇ ਮਹੀਨੇ ਦੀ ਸੰਗਰਾਂਦ ਨਗਰ ਖੇੜੇ, ਖੁਸ਼ੀਆਂ ਖੇੜੇ, ਆਪਣੇ ਵਿਹੜੇ ਸਭ ਦੇ ਹੀ ਪਰਮਾਤਮਾ ਤੰਦਰੁਸਤੀ, ਸੁੱਖ ਸ਼ਾਂਤੀ ਦਿਓ। ਆਓ ਆਪਾਂ ਅੱਜ ਫੱਗਣ ਦੇ ਮਹੀਨੇ ਦੀ ਸੰਗਰਾਂਦ ਇੱਕ ਮਿਠਾਸ ਭਰੀ ਸ਼ੁਰੂਆਤ ਕਰਦੇ ਹਾਂ, ਜੋ ਕਿ ਆਪਾਂ ਥੋੜ੍ਹਾ ਪ੍ਰਸ਼ਾਦ ਬਣਾ ਰਹੇ ਹਾਂ, ਜੋ ਕਿ ਆਪਣੀ ਪਰੰਪਰਾ ਹੈ। ਪਰੰਪਰਾ ਮੁਤਾਬਕ ਹੀ ਆਪਾਂ ਪ੍ਰਸ਼ਾਦ ਤਿਆਰ ਕਰਾਂਗੇ, ਜੋ ਕਿ ਆਪਾਂ ਇਹ ਆਪਣੇ ਹੀ ਕਿਸੇ ਵੀ ਜਾਓ, ਕਿਸੇ ਗੁਰੂ ਘਰ ਜਾਓ, ਕਿਤੇ ਵੀ ਜਾਓ, ਇਹ ਜ਼ਰੂਰ ਆਪਣੇ ਗੁਰੂ ਘਰ ਦੇ ਵਿੱਚ ਤਿਆਰ ਹੁੰਦਾ। ਲਓ ਜੀ, ਆਪਣੀ ਕੜਾਹੀ ਤਿਆਰ ਹੁੰਦੀ ਹੈਗੀ, ਗਰਮ ਰੱਖ ਦਿੱਤੀ ਆ। ਹੁਣ ਆਪਾਂ ਜੇ ਇਹਦੇ ਵਿੱਚ ਬਣਾ ਪਾ ਰਹੇ ਹਾਂ, ਮੈਂ ਅੱਧੀ ਕਟੋਰੀ ਘਿਓ ਲਈ ਆ ਔਰ ਅੱਧੀ ਕਟੋਰੀ ਹੀ ਮੈਂ ਆਟਾ ਲਿਆ ਤੇ ਅੱਧੀ ਕਟੋਰੀ ਹੀ ਮੈਂ ਖੰਡ ਪਾਈ ਔਰ ਥੋੜ੍ਹੇ ਜਿਹੇ ਲਏ ਮੈਂ ਕਾਜੂ, ਜੋ ਕਿ ਆਪਣੀ ਕੜਾਹੀ ਗਰਮ ਹੁੰਦੀ ਆ। ਹਾਂਜੀ, ਆਪਣੀ ਕੜਾਹੀ ਗਰਮ ਹੋ ਗਈ ਆ। ਆਪਾਂ ਹੁਣ ਇਹਦੇ ਵਿੱਚ ਘਿਓ ਗਰਮ ਕਰਾਂਗੇ। ਵਾਹਿਗੁਰੂ ਤੇਰਾ ਹੀ ਆਸਰਾ ਬਾਬਿਆ। ਪਰਮਾਤਮਾ ਸਭ ਲਈ ਖੁਸ਼ੀਆਂ ਭਰਿਆ ਮਹੀਨਾ ਲੈ ਕੇ ਆਵੇ। ਸਾਡੇ ਵੀਰ ਜੋ ਅੱਜ ਦਿੱਲੀ ਕੂਚ ਕਰ ਰਹੇ ਨੇ, ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਦੇਵੇ, ਆਉਣ ਵਾਲੇ ਸਮੇਂ ਦੀਆਂ ਮੰਗਾਂ ਪੂਰੀਆਂ ਹੋਣ, ਸਭ ਖੁਸ਼ੀਆਂ ਪਰਮਾਤਮਾ ਸਭ ਦੇ ਨਗਰ ਖੇੜੇ ਖੁਸ਼ੀਆਂ ਦੇਵੇ ਵਾਹਿਗੁਰੂ, ਸਭ ਖੁਸ਼ੀ ਭਰੇ ਹੀ ਮਹੀਨਾ ਚੜ੍ਹੇ। ਜਿੱਦਾਂ ਖੁਸ਼ੀ ਖੁਸ਼ੀ ਜਾ ਰਹੇ ਤੇ ਉੱਦਾਂ ਹੀ ਸਾਰੇ ਖੁਸ਼ੀ ਆਉਣ। ਆਓ ਜੀ ਆਪਾਂ ਬਣਾਉਂਦੇ ਹਾਂ ਪ੍ਰਸ਼ਾਦ, ਨਾਲ ਕਰਦੇ ਹਾਂ ਆਪਾਂ ਵਾਹਿਗੁਰੂ ਜੀ ਦਾ ਜਾਪ। ਵਾਹਿਗੁਰੂ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਂਜੀ ਸੰਗਤ ਜੀ, ਆਪਾਂ ਬਹੁਤ ਹੀ ਘੱਟ ਸੇਕ ਦੇ ਉੱਪਰ ਪ੍ਰਸ਼ਾਦ ਤਿਆਰ ਕਰਾਂਗੇ, ਕਿਉਂਕਿ ਪ੍ਰਸ਼ਾਦ ਜ਼ਿਆਦਾ ਫਿਰ ਜਲ ਜਾਂਦਾ ਵਾ। ਮਿਠਾਸ ਦੇ ਨਾਲ ਤਾਂ ਚੰਗੀ ਤਰ੍ਹਾਂ ਸੇਕ ਆਟੇ ਨੂੰ ਲੱਗ ਜਾਂਦਾ। ਆਪਾਂ ਘੱਟ ਪਾਵਾਂਗੇ, ਸੇਕ ਦੇ ਰੱਖਾਂਗੇ ਤਾਂ ਦੋ ਮਿੰਟ ਵੱਧ ਲੱਗ ਜਾਣਗੇ, ਪਰ ਪ੍ਰਸ਼ਾਦ ਆਪਣਾ ਮਿਠਾਸ ਭਰਿਆ ਹੀ ਬਣੇ। ਔਰ ਪਰਮਾਤਮਾ ਫੱਗਣ ਦੇ ਮਹੀਨੇ ਦੀ ਸੰਗਰਾਂਦ ਸਭ ਦੇ ਘਰੇ ਵਿੱਚ ਮਿਠਾਸ ਭਰਿਆ ਹੀ ਪਰਮਾਤਮਾ ਮਹੀਨਾ ਦੇਵੇ।
ਔਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਬਾਬਾ ਫਰੀਦ ਜੀ ਦੇ ਗਏ ਸੀ ਆਪਾਂ, ਉਹਦੇ ਦਰਸ਼ਨ ਜ਼ਰੂਰ ਕਰਾਵਾਂਗੇ। ਤਾਂ ਉਹ ਵੀਡੀਓ ਤੁਹਾਨੂੰ ਥੋੜ੍ਹੀ ਸੈੱਟ ਹੋਣ 'ਤੇ ਸੀ, ਪਰ ਉਹਦੇ ਦਰਸ਼ਨ ਜ਼ਰੂਰ ਕਰਾਵਾਂਗੇ ਆਪਾਂ। ਬਾਬਾ ਫਰੀਦ ਜੀ ਦੇ ਗਏ, ਬਹੁਤ ਘੱਟ ਸਮੇਂ ਦੇ ਵਿੱਚ ਗਏ। ਅੱਜ ਆਪਾਂ ਤੁਹਾਡੇ ਲਈ ਸੰਗਰਾਂਦ ਦਾ ਦਿਹਾੜਾ ਖੁਸ਼ੀ ਭਰਿਆ ਮੰਨਦੇ ਹਾਂ ਔਰ ਪਰਮਾਤਮਾ ਸਭ ਦੇ ਘਰੇ ਨਗਰ ਖੇੜੇ, ਖੁਸ਼ੀਆਂ ਖੇੜੇ ਹੀ ਬਖਸ਼ੇ ਵਾਹਿਗੁਰੂ। ਲਓ ਜੀ, ਆਪਣਾ ਹਲਵਾ ਤਿਆਰ ਹੋ ਰਿਹਾ ਗਾ, ਆਟਾ ਭੁੱਜ ਚੱਲਿਆ ਵਾ, ਕਿਉਂਕਿ ਆਟਾ ਭੁੱਜ ਜਾਵੇ ਆਪਣਾ ਜਦੋਂ ਪੱਕ ਜਾਂਦਾ ਵਾ ਤਾਂ ਉਹਦੀ ਖੁਸ਼ਬੂ ਵੱਖਰੀ ਹੀ ਆਉਂਦੀ ਹੁੰਦੀ ਆ। ਇੱਕ ਵਾਹਿਗੁਰੂ ਦਾ ਸਿਮਰਨ ਅਤੇ ਦੂਸਰੀ ਇਹਦੀ ਖੁਸ਼ਬੂ ਬਹੁਤ ਹੀ ਆਉਂਦੀ ਆ। ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਪ੍ਰਸ਼ਾਦ ਬਹੁਤ ਸਵਾਦ ਹੁੰਦਾ, ਉਹ ਇਸ ਲਈ ਟੇਸਟੀ ਬਣਦਾ ਕਿਉਂਕਿ ਉੱਥੇ ਜਾਪ ਹੁੰਦਾ ਵਾ। ਜਾਪ ਹੋਣ ਦੇ ਨਾਲ ਹੀ ਵਾਹਿਗੁਰੂ ਦੀ ਮਿਠਾਸ ਉਹਦੇ ਸਿਮਰਨ ਦੇ ਨਾਲ ਭਰ ਜਾਂਦੀ ਹੈ। ਇਸ ਲਈ ਪ੍ਰਸ਼ਾਦ ਕਰਦੇ ਆਪਾਂ ਵਾਹਿਗੁਰੂ ਦਾ ਜਾਪ ਥੋੜ੍ਹਾ ਕੀਤਾ ਅਤੇ ਪਰਮਾਤਮਾ ਸਭ ਦੇ ਲਈ ਖੁਸ਼ੀਆਂ ਦੇਵੇ। ਲਓ ਜੀ, ਆਪਣਾ ਪ੍ਰਸ਼ਾਦ ਤਿਆਰ ਹੋ ਚੱਲਿਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਚੀਨੀ, ਕਿਉਂਕਿ ਭੁੱਜਣ 'ਤੇ ਹੀ ਚੀਨੀ ਪਾਉਣੀ ਆ। ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਗਰਮ ਕੋਲ ਰੱਖਿਆ ਵਾ, ਪਾਣੀ ਗਰਮ ਰੱਖਿਆ ਅਤੇ ਪਾਣੀ ਗਰਮ ਦੇ ਨਾਲ ਹੀ ਜਲਦੀ ਫਿਰ ਤਿਆਰ ਹੁੰਦਾ ਵਾ। ਹੁਣ ਜੇ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹੀ ਚੀਨੀ, ਚੀਨੀ ਪਾ ਕੇ ਚੀਨੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਫਿਰ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ, ਕਿਉਂਕਿ ਚੀਨੀ ਪਾਣੀ ਨਾਲ ਹੀ ਖੁਰਨੀ ਹੈਗੀ। ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ ਔਰ ਹਿਲਾਉਂਦੇ ਰਹਾਂਗੇ, ਕਿਉਂਕਿ ਆਪਣਾ ਫਿਰ ਜੋ ਕਿ ਗੰਠਾਂ ਨਾ ਬਣ ਜਾਣ। ਥੋੜ੍ਹਾ ਥੋੜ੍ਹਾ ਪਾਣੀ ਪਾਉਣ ਨਾਲ ਫਿਰ ਗੰਢਾਂ ਨਹੀਂ ਬਣਦੀਆਂ, ਨਾਲ ਦੀ ਨਾਲ ਹੀ ਹਿਲਾਉਂਦੇ ਰਹੋ ਇਹਨੂੰ ਪ੍ਰਸ਼ਾਦ ਨੂੰ। ਵਾਹਿਗੁਰੂ ਦਾ ਤੇਰਾ ਆਸਰਾ, ਧੰਨ ਗੁਰੂ ਗੋਬਿੰਦ ਸਿੰਘ ਜੀ। ਲਓ ਜੀ, ਗੱਠਾਂ ਨਹੀਂ ਪਈਆਂ, ਆਪਣਾ ਪ੍ਰਸ਼ਾਦ ਬੜੀ ਸੋਹਣਾ ਤਿਆਰ ਹੋ ਚੱਲਿਆ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿੰਨੇ ਪਾਣੀ ਦੀ ਜ਼ਰੂਰਤ ਪੈਂਦੀ ਆ, ਆਪਾਂ ਉਸ ਹਿਸਾਬ ਨਾਲ ਹੀ ਇਹਦੇ ਵਿੱਚ ਪਾਣੀ ਪਾਵਾਂਗੇ। ਜਦੋਂ ਆਪਾਂ ਪ੍ਰਸ਼ਾਦ ਆਪਣਾ ਪੂਰਾ ਤਿਆਰ ਹੋ ਜਾਂਦਾ, ਉਦੋਂ ਬਾਅਦ ਥੋੜ੍ਹਾ ਜਿਹਾ ਘਿਓ ਜ਼ਰੂਰ ਇਹਦੇ ਵਿੱਚ ਪਾਓ, ਚਾਹੇ ਇੱਕ ਚਮਚਾ ਹੀ ਘਿਓ ਦਾ ਪਾਵੋ ਤਾਂ ਹੋਰ ਵੀ ਟੇਸਟ ਹੋ ਜਾਂਦਾ ਪ੍ਰਸ਼ਾਦ।
ਲਓ ਜੀ, ਆਪਣਾ ਪ੍ਰਸ਼ਾਦ ਤਿਆਰ ਹੈ। ਦੇਖੋ ਕਿੰਨਾ ਸੋਹਣਾ ਬਣ ਗਿਆ ਹੈ। ਜਿੰਨੀ ਹੀ ਜ਼ਰੂਰਤ ਹੁੰਦੀ ਹੈ ਪਾਣੀ ਦੀ, ਉਨਾ ਪਾਣੀ ਆਪਣੇ ਆਪ ਹੀ ਆਪਾਂ ਨੂੰ ਪਤਾ ਚੱਲ ਜਾਂਦਾ ਵਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ, ਜ਼ਿਆਦਾ ਨਹੀਂ, ਇੱਕ ਚਮਚੇ ਦੇ ਕਰੀਬ ਹੀ ਪਾਵਾਂਗੇ। ਘੱਟ ਸੇਕ 'ਤੇ ਪੱਕਣ ਨਾਲ ਤਾਂ ਇਹਦੀ ਹੋਰ ਮਿਠਾਸ ਹੋ ਜਾਂਦੀ ਹੈ। ਹਾਂਜੀ, ਆਪਾਂ ਇਹਦੇ ਵਿੱਚ ਥੋੜ੍ਹਾ ਘਿਓ ਪਾਇਆ ਵਾ। ਜਦੋਂ ਆਪਾਂ ਇਹ 'ਚ ਘਿਓ ਪਾਉਂਦੇ ਤਾਂ ਉਸ ਤੋਂ ਬਾਅਦ ਇਹਦਾ ਦੇਖਿਓ ਕਿੰਨਾ ਸੋਹਣਾ ਟੇਸਟ ਔਰ ਅਲੱਗ ਹੀ ਮਿਠਾਸ ਦਾ ਭਰਪੂਰ ਹੋ ਜਾਂਦਾ ਵਾ। ਪਰ ਆਪ ਕੋਈ ਵੀ ਪ੍ਰਸ਼ਾਦ ਆਟੇ ਦਾ ਬਣਾਈਏ ਚਾਹੇ ਸੂਜੀ ਦਾ ਬਣਾਈਏ ਤਾਂ ਇੱਕੋ ਜਿਹਾ ਘਿਓ ਤਾਂ ਜੋ ਆਪਾਂ ਮਟੀਰੀਅਲ ਪਾਉਣਾ, ਜਿਵੇਂ ਆਟਾ ਜਾਂ ਸੂਜੀ ਪਾਉਣੀ ਆ, ਤਾਂ ਬਰਾਬਰ ਦਾ ਘਿਓ ਜਿੰਨਾ ਹੀ ਪਾਓ ਅਤੇ ਉਨੀ ਹੀ ਚੀਨੀ ਪਾਓ ਤਾਂ ਬਹੁਤ ਹੀ ਵਧੀਆ ਔਰ ਬਹੁਤ ਹੀ ਟੇਸਟੀ ਪ੍ਰਸ਼ਾਦ ਬਣਦਾ। ਉਸ ਹਿਸਾਬ ਦੇ ਨਾਲ ਆਪਾਂ ਨੂੰ ਪਾਣੀ ਦਾ ਪਤਾ ਲੱਗ ਜਾਂਦਾ ਕਿ ਜੇ ਆਪਾਂ ਇੱਕ ਕਟੋਰੀ ਪਾਈ ਆ, ਮਤਲਬ ਕਿ ਸੌ ਗ੍ਰਾਮ ਆਟਾ ਅਤੇ ਸੌ ਗ੍ਰਾਮ ਚੀਨੀ ਅਤੇ ਸੌ ਗ੍ਰਾਮ ਘਿਓ ਪਾਇਆ, ਤਾਂ ਤਿੰਨਾਂ ਦੇ ਵਿੱਚ ਇੱਕ ਕਿੱਲੋ ਪਾਣੀ ਨਾਲ ਬਹੁਤ ਸੋਹਣਾ ਚਾਹੀਦਾ ਚੱਲਦਾ ਵਾ, ਕਿਉਂਕਿ ਫਿਰ ਇੱਕ ਕਿੱਲੋ ਪਾਣੀ ਦੀ ਹੀ ਜ਼ਰੂਰਤ ਪੈਂਦੀ ਹੈ ਉਹਦੇ 'ਚ, ਜ਼ਿਆਦਾ ਜ਼ਰੂਰਤ ਨਹੀਂ। ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਥੋੜ੍ਹੇ ਜਿਹੇ ਕਾਜੂ। ਤੁਸੀਂ ਨਹੀਂ ਕਾਜੂ ਪਾਉਣੇ ਤਾਂ ਬਿਲਕੁਲ ਨਾ ਪਾਓ, ਜੋ ਤੁਸੀਂ ਬਦਾਮ ਪਾਉਣੇ ਆ ਤਾਂ ਪਾ ਸਕਦੇ ਹੋ, ਪਰ ਪ੍ਰਸ਼ਾਦ ਦੇ ਵਿੱਚ ਮੈਂ ਨਹੀਂ ਪਾਵਾਂਗੀ, ਸਿਰਫ ਇਕੱਲੇ ਕਾਜੂ ਹੀ ਪਾਏ ਨੇ ਮੈਂ। ਪਰਮਾਤਮਾ ਸਭ ਲਈ ਖੁਸ਼ੀਆਂ, ਸਭ ਲਈ ਤੰਦਰੁਸਤੀ ਦੇਵੇ। ਤੁਸੀਂ ਮਿਲਦੇ ਰਹੋ ਮੇਰੇ ਚੈਨਲ ਦੇ ਉੱਪਰ। ਲਓ ਜੀ, ਆਪਣਾ ਪ੍ਰਸ਼ਾਦ ਬਣ ਕੇ ਤਿਆਰ ਹੈ। ਹਾਂਜੀ, ਆਪਣਾ ਪ੍ਰਸ਼ਾਦ ਤਿਆਰ ਹੈ ਬਣ ਕੇ। ਤਾਂ ਆਓ ਸੰਗਰਾਂਦ ਦੇ ਮਹੀਨੇ ਦੀ ਆਪਾਂ ਗੁਰੂ ਘਰ ਗਏ ਸੁਬਾਹ, ਤੇ ਸਭ ਨੇ ਹੀ ਅੱਜ ਦਰਸ਼ਨ ਦਿਦਾਰੇ ਗੁਰੂ ਘਰ ਦੇ ਜ਼ਰੂਰ ਕੀਤੇ ਹੋਣਗੇ, ਕਿਉਂਕਿ ਫੱਗਣ ਦੀ ਸੰਗਰਾਂਦ ਬਹੁਤ ਹੀ ਜ਼ਿਆਦਾ ਮਹੱਤਵ ਹੁੰਦੀ ਹੈ, ਕਿਉਂਕਿ ਮਾਘ ਦਾ ਮਹੀਨਾ ਖੁਸ਼ੀ ਭਰਿਆ ਨਿਕਲਦਾ ਵਾ।
ਤੇ ਆਓ ਜੀ, ਆਪਾਂ ਤੁਹਾਨੂੰ ਅੱਗੇ ਹੁਕਮਨਾਮਾ ਸਾਹਿਬ ਵੀ ਮੇਰੇ ਕੋਲੇ ਆਇਆ ਹੋਇਆ ਵਾ, ਉਹ ਵੀ ਤੁਹਾਨੂੰ ਮੈਂ ਜ਼ਰੂਰ ਇਹਦੇ ਵਿੱਚ ਸੁਣਾਵਾਂਗੀ। ਪਰਮਾਤਮਾ ਮਿਹਰ ਭਰੇ ਹੱਥ ਰੱਖੇ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਕਰਨਾ ਨਹੀਂ ਭੁੱਲਣਾ। ਤੁਹਾਡੇ ਨਵੇਂ ਨਵੇਂ ਰੈਸਪੀ ਤੁਸੀਂ ਸਹਿਯੋਗ ਦਿੰਦੇ ਰਹੋਗੇ ਤਾਂ ਮੈਂ ਨਵੀਂ ਨਵੀਂ ਰੈਸਪੀ ਲੈ ਕੇ ਤੁਹਾਡੇ ਕੋਲ ਪਹੁੰਚਦੀ ਰਵਾਂਗੀ। ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਨਾ। ਧੰਨਵਾਦ। ਹਾਂਜੀ, ਆਪਾਂ ਫੱਗਣ ਦੇ ਮਹੀਨੇ ਸੰਗਰਾਂਦ ਲਈ ਪ੍ਰਸ਼ਾਦ ਤਿਆਰ ਹੈ ਔਰ ਪਰਮਾਤਮਾ ਸਾਨੂੰ ਤੰਦਰੁਸਤੀ ਔਰ ਖੁਸ਼ੀਆਂ ਬਖਸ਼ੇ।